ਅੱਜ ਦੋਸਤੋ ਇੱਕ ਬੜੇ ਹੀ ਗੰਭੀਰ ਮੁੱਦੇ ਨੂੰ ਲੈ ਕੇ ਆਪ ਜੀ ਨਾਲ ਮੁਖਾਤਿਬ ਹੋਇਆ ਮੈਂ, ਜਿਸ ਦੇ ਬਾਰੇ ਜ਼ਿਕਰ ਕਰਦੇ ਵੀ ਮੇਰਾ ਸਿਰ ਸ਼ਰਮ ਨਾਲ ਝੁਕ ਰਿਹਾ। ਅਖਬਾਰ 'ਚ ਮੈਂ ਪੜ੍ਹ ਰਿਹਾ ਸੀ ਕਿ ਕੱਲ ਯੂਨੀਅਨ ਮਿਨਿਸਟਰ ਸ਼ਿਵਰਾਜ ਚੌਹਾਨ ਆਏ ਨੇ ਤੇ ਇੱਕ ਬਹੁਤ ਦਿਲ ਦਹਿਲਾਉਣ ਵਾਲੀ ਸਟੇਟਮੈਂਟ ਦੇ ਕੇ ਜਾਂਦੇ ਨੇ, ਜਿਹਦੇ ਵਿੱਚ ਮਨਰੇਗਾ ਸਕੀਮ ਦੇ ਬਾਰੇ ਦੱਸ ਕੇ, ਜੋ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਉਹ ਗਰੀਬ ਵਰਗ ਲਈ ਬਣਾਈ ਗਈ ਹੈ, ਜੋ ਆਪਣਾ ਦਸਾਂ ਨੌਹਾਂ ਦੀ ਕਿਰਤ ਕਰਦੇ ਨੇ, ਮਿਹਨਤ ਕਰਕੇ ਆਪਣੇ ਹੱਕ ਹਕੂਕ ਦੀ ਕਮਾਈ ਕਰਕੇ ਆਪਣੇ ਪਰਿਵਾਰ ਦਾ ਢਿੱਡ ਪਾਲਦੇ ਆ। ਉਹ ਭਾਰਤ ਸਰਕਾਰ ਦੀ ਸਕੀਮ ਦੇ ਬਾਰੇ ਇੱਕ ਬਹੁਤ ਦਿਲ ਦਹਿਲਾਉਣ ਵਾਲਾ ਖੁਲਾਸਾ ਕਰਕੇ ਗਏ ਹੈ ਕਿ ਪੰਜਾਬ ਦੇ ਵਿੱਚ ਇਹ ਸਕੀਮ ਨੂੰ ਲੈ ਕੇ ਬਹੁਤ ਵੱਡਾ ਘਪਲਾ ਹੋ ਰਿਹਾ। ਤੇ ਦਿਲਚਸਪ ਗੱਲ ਇਹ ਹੈ, ਪੰਜਾਬ ਸਰਕਾਰ ਤੋਂ ਕੋਈ ਨੁਮਾਇੰਦਾ ਇਹਨੂੰ ਖੰਡਨ ਨਹੀਂ ਕਰਦਾ, ਸਗੋਂ ਕਿ ਇਹਨਾਂ ਦੇ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਸਾਹਿਬ ਸਟੇਟਮੈਂਟ ਦਿੰਦੇ ਆ ਕਿ ਗੱਲ ਬਿਲਕੁਲ ਠੀਕ ਹੈ, ਅਸੀਂ 2 ਕਰੋੜ ਰੁਪਏ ਰਿਕਵਰ ਵੀ ਕਰ ਲਿਆ ਤੇ 5-7 ਜਾਣਿਆਂ ਨੂੰ ਸਸਪੈਂਡ ਵੀ ਕਰਤਾ ਹੈ ਤੇ ਬਾਕੀ ਵੀ ਸਾਡੇ ਨਿਗਾਹ ਹੇਠ ਨੇ। ਮੈਂ ਜ਼ਿਕਰ ਕਰਨਾ ਚਾਹੁੰਦਾ ਚੌਹਾਨ ਸਾਹਿਬ ਨੂੰ ਤੇ ਸੌਂਦ ਸਾਹਿਬ ਨੂੰ ਕਿ ਇਹ ਗੱਲ ਕਿੱਥੇ ਜਾ ਕੇ ਰੁਕੇਗੀ, ਕਿ ਹੁਣ ਗਰੀਬ ਬੰਦਿਆਂ ਦੇ ਮੂੰਹ ਚੋਂ ਵੀ ਨਿਵਾਲੇ ਤੁਸੀਂ ਖਿੱਚੋਗੇ? ਮੈਂ ਕੇਂਦਰ ਸਰਕਾਰ ਤੇ ਵੀ ਹੈਰਾਨ ਹੈ ਕਿ ਤੁਸੀਂ ਪੰਜਾਬ ਸਿੰਡੀਕੇਟ ਦਾ ਮਸਲਾ ਹੋਵੇ ਤਾਂ ਹੱਸ ਹੋਣਾ ਜਾਂ ਨੋਟੀਫਿਕੇਸ਼ਨ 1 ਮਿੰਟ 'ਚ ਤੁਸੀਂ ਪਾਸ ਕਰ ਦਿੰਦੇ ਹੋ, ਚੰਡੀਗੜ੍ਹ ਦਾ ਮਸਲਾ ਹੋਵੇ ਤਾਂ ਕਾਨੂੰਨ ਤੋਂ ਬਿਲਕੁਲ ਬਾਹਰ ਵਿਲੱਖਣਤਾ ਦਿਖਾ ਕੇ ਇੱਕ ਤੁਸੀਂ ਜਾਗੋ 13ਵੀਂ ਗੱਲ ਕਰਦੇ ਹੋ ਤੇ ਚੰਡੀਗੜ੍ਹ ਨੂੰ ਬਾਕੀ ਯੂਨੀਅਨ ਟੈਰੀਟਰੀ 'ਚ ਮਿਲਾਉਣ ਨੂੰ ਤਾਂ ਤੁਸੀਂ ਮਿੰਟ ਲਾਉਂਦੇ ਹੋ। ਤੇ ਐਡੀ ਵੱਡੀ ਗੱਲ ਜੇ ਕਿਸੇ ਤਰੀਕੇ ਤੁਹਾਨੂੰ ਪਤਾ ਹੈ, ਜਾਂ ਤਾਂ ਤੁਸੀਂ ਜੱਗ ਜ਼ਾਹਿਰ ਕਰੋ ਕਿ ਕੀ ਤੁਹਾਡੇ ਕੋਲ ਪ੍ਰੂਫ ਹੈ ਕਿ ਪੰਜਾਬ ਦੇ ਅੰਦਰ ਐਡਾ ਵੱਡਾ ਘਪਲਾ ਚੱਲ ਰਿਹਾ, ਤੇ ਜੇ ਇਸ ਗੱਲ ਦਾ ਤੁਹਾਨੂੰ ਪਤਾ ਹੈ ਤਾਂ ਤੁਸੀਂ ਇਸ ਦੇ ਉੱਤੇ ਇੰਡੀਪੈਂਡੈਂਟ ਇਨਕੁਆਇਰੀ ਕਿਉਂ ਨਹੀਂ ਹਜੇ ਤੱਕ ਜਿਹੜੀ ਇਹ ਆਰੰਭ ਕੀਤੀ? ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਸਾਡੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੁਹਾਨੂੰ ਮੈਂ ਚੇਤਾਵਨੀ ਜਿੱਥੇ ਦਿੰਦਾ, ਉੱਥੇ ਤੁਹਾਡੇ ਤੋਂ ਪੁਰਜ਼ੋਰ ਇਹ ਮੰਗ ਕਰਦੇ ਹਾਂ ਸੈਂਟਰ ਸਰਕਾਰ ਤੋਂ ਕਿ ਇੰਡੀਪੈਂਡੈਂਟ CBI inquiry ਜਾਂ ਕੋਈ ਰਿਟਾਇਰਡ ਜੱਜ ਤੋਂ ਇਨਕੁਆਇਰੀ ਕੀਤੀ ਜਾਵੇ, ਕਿਉਂਕਿ ਇਸ ਉਸ ਵਰਗ ਦੀ ਗੱਲ ਹੋ ਰਹੀ ਹੈ ਜੋ ਕਿ ਦਸਾਂ ਨੌਹਾਂ ਦੀ ਕਿਰਤ ਕਰਕੇ ਆਪਣਾ ਪਰਿਵਾਰ ਪਾਲਦੇ ਨੇ, ਦਿਹਾੜੀਆਂ ਕਰਦੇ ਨੇ ਤੇ ਆਪਣੇ ਤਨ ਤੇ ਤਰ੍ਹਾਂ ਤਰ੍ਹਾਂ ਦੇ ਕਸ਼ਟ ਸਹਿ ਕੇ ਆਪਣਾ ਢਿੱਡ ਪਾਲਦੇ, ਆਪਣੇ ਬੱਚਿਆਂ ਨੂੰ ਪਾਲਦੇ ਨੇ। ਉਹਨਾਂ ਦੇ ਮੂੰਹ ਤੋਂ ਨਿਵਾਲਾ ਛੀਨਣ ਦੀ ਗੱਲ ਹੋ ਰਹੀ ਹੈ। ਇਸ ਕਰਕੇ ਤੁਰੰਤ ਇਹਦੇ ਉੱਤੇ CBI ਜਾਂਚ ਹੋਵੇ। ਦੂਸਰਾ, ਮੈਂ ਜਿੰਨੇ ਮੇਰੇ ਪੰਜਾਬ ਦੇ ਮੇਰੇ ਭਰਾ ਭੈਣ ਜੋ ਕਿ ਮਨਰੇਗਾ ਦੇ ਵਿੱਚ ਐਨਰੋਲ ਨੇ ਸੱਜਣ, ਉਹਨਾਂ ਨੂੰ ਵੀ ਮੈਂ ਦੱਸਣਾ ਚਾਹੁੰਦਾ, ਜੇ ਕੋਈ ਤੁਹਾਡਾ ਹੱਕ ਛਿਨ ਰਿਹਾ, ਕੋਈ ਤੁਹਾਡਾ ਹੱਕ ਖੋਹ ਰਿਹਾ, ਤੁਹਾਡੇ ਦਿਹਾੜੀ ਮਜ਼ਦੂਰੀ ਤੁਹਾਨੂੰ ਜੇ ਸਹੀ ਨਹੀਂ ਮਿਲ ਰਹੀ, ਤਾਂ ਉਸ ਦਾ ਇਲਾਜ ਹੈ ਮਨਰੇਗਾ ਦੀ ਵੈਬਸਾਈਟ ਹੈ, ਭਾਰਤ ਸਰਕਾਰ ਦੀ ਮਨਰੇਗਾ ਦੀ ਵੈਬਸਾਈਟ ਹੈ। ਕਿਸੇ ਇੰਟਰਨੈਟ ਵਾਲੇ ਆਪਣੇ ਸਾਥੀ ਨੂੰ ਫੋਨ ਤੋਂ ਜਾਂ ਇੰਟਰਨੈਟ ਕੈਫੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਆਪਣੇ ਪਿੰਡ ਦਾ, ਆਪਣੇ ਨਗਰ ਦਾ ਨਾਮ ਪਾ ਕੇ ਕਿ ਤੁਹਾਡੇ ਨਾਮ ਤੋਂ ਕਿੰਨੇ ਹੁਣ ਤੱਕ ਪੈਸੇ ਆਏ ਹੋਏ ਹੈ। ਤੇ ਜੇ ਕਿਸੇ ਨਾਲ ਕਿਸੇ ਪ੍ਰਕਾਰ ਦਾ ਵੀ ਕੋਈ ਘਪਲਾ ਹੈ, ਮੈਂ ਤੁਹਾਨੂੰ ਯਕੀਨ ਦਿਵਾਉਂਦਾ, ਸਾਡੀ ਪਾਰਟੀ ਦੇ ਨਾਲ, ਸਾਡੀ ਪਾਰਟੀ ਦੇ ਲੀਡਰਸ਼ਿਪ ਨਾਲ ਸੰਪਰਕ ਕਰੋ, ਤੁਹਾਡਾ ਹੱਲ ਅਸੀਂ ਮੁੱਢ ਤੱਕ ਲੈ ਕੇ ਜਾਵਾਂਗੇ। ਇਹ ਲੜਾਈ ਤੁਹਾਡਾ ਹੱਲ ਜਲਦ ਤੋਂ ਜਲਦ ਕਰਾਵਾਂਗੇ ਤੇ ਤੁਹਾਡੇ ਨਾਲ ਖੜਾਂਗੇ ਮੋਢੇ ਨਾਲ ਮੋਢਾ ਲਾ ਕੇ। ਇਹ ਮੁੱਦਾ ਪੰਜਾਬ ਦਾ ਅਹਿਮ ਮੁੱਦਾ ਹੈ, ਇਹ ਮੁੱਦਾ ਪੰਜਾਬ ਦੀ ਰੀੜ੍ਹ ਦੀ ਹੱਡੀ ਦਾ ਮੁੱਦਾ ਹੈ ਤੇ ਸਭ ਤੋਂ ਵੱਡੀ ਗੱਲ, ਇਹ ਮੁੱਦਾ ਦੇਸ਼ ਦੇ ਸੰਵਿਧਾਨਿਕ ਰੂਹ, ਜਿਹਨੂੰ ਆਪਾਂ ਕਹਿੰਦੇ ਹਾਂ ਰੂਹ, ਉਸ ਦੇ ਉੱਪਰ ਇਹ ਹਮਲਾ ਹੈ, ਕਿਉਂਕਿ ਸਭ ਤੋਂ ਥੱਲੜੇ ਵਰਗ ਦੇ ਹੱਕ ਹਕੂਕ ਨੂੰ ਸੁਰੱਖਿਅਤ ਕਰਨ ਲਈ ਹੀ ਇਹ ਦੇਸ਼ ਦਾ ਸੰਵਿਧਾਨ ਬਣਿਆ ਸੀ। ਇਸ ਕਰਕੇ ਮੈਂ ਉਮੀਦ ਕਰੂੰਗਾ ਕਿ ਮੇਰਾ ਸੁਨੇਹਾ ਇਹ ਉੱਪਰ ਤੱਕ ਜਾਵੇ ਤੇ ਇਹ ਗੂੰਗੀਆਂ ਸਰਕਾਰਾਂ ਦੇ ਜੋ ਆਪਸ 'ਚ ਤਾਲਮੇਲ ਚੱਲ ਰਿਹਾ ਹੈ ਕਿ ਅੱਖਾਂ ਮੀਚ ਕੇ ਉਹ ਉੱਥੇ ਪੰਜਾਬ ਦੇ ਹੱਕ ਹਕੂਕ ਲੜ ਰਹੇ ਨੇ ਤੇ ਇੱਥੇ ਪੰਜਾਬ ਦੇ ਉੱਤੇ ਸ਼ਰੇਆਮ ਡਾਕਾ ਮਾਰ ਕੇ ਇਹ ਜਿਹੜੀ ਮੌਕੇ ਦੀ ਸਰਕਾਰ ਹੈ, ਇਹ ਪੰਜਾਬ ਦੇ ਖਜ਼ਾਨੇ ਲੁੱਟ ਰਹੀ ਹੈ। ਦਿੱਲੀਓਂ ਆਏ ਜਿਹੜੇ ਬੰਦੇ ਨੇ ਪੰਜਾਬ ਦੇ ਖਜ਼ਾਨੇ ਲੁੱਟ ਰਹੇ ਨੇ, ਪਰ ਇਹ ਬਹੁਤੀ ਦੇਰ ਹੁਣ ਗੱਲ ਨਹੀਂ ਚੱਲੂਗੀ। ਇਹਦੇ ਉੱਪਰ ਇਨਕੁਆਇਰੀ ਹੋਵੇ ਤੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇ।